ਬਾਬਾ ਬਕਾਲਾ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਖੂਨ ਨਾਲ ਰੰਗੀ ਹੋਈ ਧਰਤੀ ਹੈ। ਆਖੋ ਸਤਨਾਮ ਸ੍ਰੀ। ਤੇ ਇੱਥੋਂ ਸਾਰੇ ਵਿਉਂਤ ਬਣੀ ਹੈ, ਇੱਥੋਂ ਸਾਰੀ ਗੱਲ ਘੜੀ ਗਈ ਹੈ। ਤੇ ਗੁਰਮੁਖ ਪਿਆਰਿਓ, ਕਿਸੇ ਬਗਾਨੇ ਵਾਸਤੇ ਮਰ ਮਿਟਣਾ, ਕਿਸੇ ਦੂਸਰੇ ਵਾਸਤੇ ਆਪਾਂ ਕੁਰਬਾਨ ਕਰ ਦੇਣਾ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ ਵੱਡਾ ਇਤਿਹਾਸ ਹੀ ਹੈ ਨਹੀਂ ਦੁਨੀਆ ਤੇ। ਹੁਣ ਵੇਖ ਲਓ, ਮੀਡੀਆ ਦਾ ਯੁੱਗ ਹੈ, ਕੋਈ ਕਹਿੰਦਾ ਅਸੀਂ ਰਾਮ ਵਾਲੇ ਹੁੰਦੇ ਹਾਂ, ਤੁਹਾਨੂੰ ਨਹੀਂ ਹੱਕ ਕੋਈ, ਸਾਡੀ ਗਿਣਤੀ ਜ਼ਿਆਦਾ ਹੈ, ਹੈ ਤੇ ਤੂੰ ਇਕੱਲਾ ਹੀ ਹੈ ਨਾ। ਕੋਈ ਦੂਜਾ, ਕੋਈ ਤੀਜਾ, ਕਿਸੇ ਕੋਲ ਪਾਵਰ ਜ਼ਿਆਦਾ ਹੈ, ਕਿਸੇ ਕੋਲ ਗਿਣਤੀ ਜ਼ਿਆਦਾ ਹੈ, ਕਿਸੇ ਕੋਲ ਟੈਕਨੀਕ ਜ਼ਿਆਦਾ ਹੈ, ਉਹ ਵੀ ਹੰਕਾਰੀ ਹੋ ਗਏ ਨੇ। ਤੇ ਬਚਣਾ ਕਿਹਨੇ ਹੈ? ਬਚਣਾ ਉਹ ਉਸਨੇ ਹੈ ਜਿਹਦੇ ਕੋਲ ਹਥਿਆਰ ਹੈ। ਹਥਿਆਰ ਕਿਹੜਾ ਹੈ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਹਥਿਆਰ ਜੇ ਦੁਨੀਆ ਵਿੱਚ ਵਿਚਰਨ ਵਾਲਾ ਹਥਿਆਰ। ਜੇ ਗੁਰਮੁਖ ਪਿਆਰਿਓ ਸਿੱਖ ਕਿਤੇ ਇਹ ਮਨ ਵਿੱਚ ਧਾਰਨ ਕਰ ਲੈਣ ਕਿ ਅਸੀਂ ਗੁਰੂ ਦੀ ਬਾਣੀ ਦੇ ਨਾਲ ਚੱਲਣਾ ਹੈ, ਨਾ ਰਾਜ ਕਿਸੇ ਤੋਂ ਮੰਗਣ ਦੀ ਲੋੜ ਹੈ, ਨਾ ਕਿਸੇ ਤੋਂ ਖੋਹਣ ਦੀ ਲੋੜ। ਦੁਨੀਆ ਉਡੀਕਦੀ ਹੈ ਕਿ ਕੋਈ ਇਹੋ ਜਿਹੀ ਕੌਮ ਉੱਠੇ ਜਿਹੜੀ ਸਾਡੀ ਬਾਂਹ ਫੜੇ, ਸਾਨੂੰ ਰਾਹ ਨਹੀਂ ਦਿਸਦਾ। ਕਿਉਂ ਨਹੀਂ ਰਾਹ ਦਿਸਦਾ? ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਇਆ। ਉਹਨਾਂ ਦਾ ਗੁਰੂ ਨਹੀਂ ਕੋਈ ਵਿਚਾਰਿਆਂ ਦਾ। ਕੋਈ ਦੇਸ਼ ਰੁਲ ਗਿਆ, ਕੋਈ ਸਟੇਟ ਰੁਲ ਗਈ ਹੈ, ਇੱਥੇ ਕੱਲੇ ਕੱਲੇ ਦੀ ਗੱਲ ਨਹੀਂ ਰਹਿ ਗਈ ਹੁਣ। ਗੁਰਮੁਖ ਪਿਆਰਿਓ, ਦੁਨੀਆ ਰੁਲਦੀ ਜਾ ਰਹੀ। ਅੰਗਰੇਜ਼ ਸਵੇਰੇ ਸਵੇਰੇ ਡਰਿੰਕ ਕਰਕੇ ਪੈ ਜਾਂਦੇ ਨੇ, ਡਿੱਗ ਪੈਂਦੇ ਨੇ। ਉਹਨਾਂ ਦੇ ਲੋਕ ਉਹਨਾਂ ਦੇ ਕੋਲੋਂ ਕੰਮ ਕਰਵਾ ਕੇ ਖੁਸ਼ ਨਹੀਂ। ਉੱਥੇ ਸਾਡੇ ਪੰਜਾਬੀ ਭਰਾ ਜਿਹੜੇ ਗਏ ਨੇ ਉਹ ਉੱਥੇ ਕਾਮਯਾਬ। ਇਵੇਂ ਜਿਹੜੀ ਕੌਮ ਨੂੰ ਇੰਨਾ ਵੱਡਾ ਉਪਦੇਸ਼ ਗੁਰੂ ਨੇ ਦਿੱਤਾ ਹੋਵੇ, ਉਹ ਕੌਮ ਵੀ ਕਵੇ ਕਿ ਮੇਰੇ ਕੋਲ ਕੁਝ ਨਹੀਂ, ਮੇਰੇ ਹੱਥ ਖੜ੍ਹੇ ਨੇ, ਤੇ ਬਹੁਤ ਜ਼ਿਆਦਾ ਮਾੜੀ ਗੱਲ ਹੈ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਨਹੀਂ, ਉਹ ਦੂਜਾ ਧਰਮ ਸੀ ਗੁਰਮੁਖ ਪਿਆਰਿਓ, ਜਿਹਦੇ ਬਾਰੇ ਇਹ ਲਿਖਿਆ ਸੀ ਕਿ ਜੰਝੂ ਪਾਉਣ ਦੇ ਲਾਇਕ ਨਹੀਂ, ਇਹ ਜੰਝੂ ਪਾਵਾਂਗੇ ਤੇ ਸੜ ਜਾਣਾ ਹੈ, ਬਲ ਜਾਣਾ ਹੈ, ਤੇ ਉਹ ਜੰਝੂ ਪਾਉਣਾ ਚਾਹੀਦਾ। ਨਾ ਇਹੋ ਜਲੇ ਨਾ ਜਾਏ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਆਹ ਪਾਉਣਾ ਹੈ। ਕਪਾਹ ਦਾ ਜਨੇਊ ਨਹੀਂ ਪਾਉਣਾ ਜਿਹਨੂੰ ਵੱਟ ਬ੍ਰਾਹਮਣ ਨੇ ਚੜ੍ਹਾਏ ਨੇ, ਜਿਹਨੂੰ ਉਹ ਦਾਅਵਾ ਕਰਦਾ, ਉਹਦਾ ਦਾਅਵਾ ਹੰਕਾਰ ਛੁਪਿਆ ਹੋਇਆ ਇਸ ਜਨੇਊ ਦੇ ਵਿੱਚ, ਉਹਨੇ ਸੜ ਜਾਣਾ। ਪਾਤਸ਼ਾਹ ਕਹਿੰਦੇ ਮੈਂ ਇਹ ਨਹੀਂ ਪਾਉਣਾ। ਉਹੋ ਹੀ ਜਨੇਊ ਲਹਿਣ ਲੱਗਾ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅੱਗੇ ਖਲੋ ਗਏ।
ਸਤਿਗੁਰੂ ਮਹਾਰਾਜ ਨੇ ਕਿਹਾ ਕਸ਼ਮੀਰੀ ਪੰਡਤਾਂ ਨੂੰ, ਜਾਓ ਜਾ ਕੇ ਕਹਿ ਦਿਓ ਇੰਨੇ ਬੇਗੁਨਾਹਾਂ ਦਾ ਖੂਨ ਨਾ ਵਹਾਵੇ ਔਰੰਗਜ਼ੇਬ, ਇੰਨਿਆਂ ਨੂੰ ਨਾ ਮਾਰੇ। ਉਹਨੂੰ ਕਹਿ ਦਿਓ ਕਿ ਇੱਕ ਨੂੰ ਬਣਾ ਕੇ ਵਿਖਾ। ਆਖੋ ਸਤਨਾਮ ਸ੍ਰੀ। ਰਾਜਾ ਤੂੰ ਹੈ ਦੁਨੀਆ ਦਾ ਹੋਵੇਂਗਾ, ਭਾਰਤ ਦਾ ਹੋਵੇਂਗਾ, ਰਾਜ ਭਾਗ ਤੇਰੇ ਕੋਲ ਹੈ, ਤੇਰੀ ਚੱਲਦੀ ਹੋਵੇਗੀ। ਪਰ ਕਹਿਣ ਲੱਗੇ ਕਸ਼ਮੀਰੀ ਪੰਡਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ, ਜਿਸ ਦਰ ਤੇ ਆਪਾਂ ਅੱਜ ਗੁਰਮੁਖ ਪਿਆਰੋ ਨਤਮਸਤਕ ਹੋ ਰਹੇ ਹਾਂ, ਨਹੀਂ ਤੇ ਸਮਾਧਾਂ ਜੀਆਂ ਤੇ ਮੱਥਾ ਟੇਕਣ ਜਾਣ ਲੋਕ ਕਹਿਣਗੇ ਬਾਬਾ ਬੜਾ ਜ਼ਾਹਰਾ ਜੇ। ਜਦੋਂ ਗਲਤੀ ਹੋ ਜੇ, ਕਿਤੇ ਐਕਸੀਡੈਂਟ ਹੋ ਜੇ, ਫਿਰ ਜ਼ਿਆਦਾ ਮੰਨਣ ਲੱਗ ਪੈਂਦੇ, ਕਹਿੰਦੇ ਉਹਨੇ ਲੱਤ ਤੋੜਤੀ ਮੇਰੀ, ਹੁਣ ਉੱਥੇ ਜਾਣਾ ਕੀ ਲੈਣਾ ਤੂੰ। ਗੁਰਮੁਖ ਪਿਆਰਿਓ, ਇਸ ਸਥਾਨ ਤੋਂ ਜ਼ਿਆਦਾ ਸਥਾਨ ਦੁਨੀਆ ਤੇ ਨਹੀਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਲਿਖਿਆ, ਆਖਦੇ ਕਿੰਨੋ ਵੱਡੋ ਕਲੂ ਮੈਂ ਸਾਕਾ, ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਾਕਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵਰਤਾਇਆ ਜੇ। ਸਤਿਗੁਰੂ ਮਹਾਰਾਜ ਕਹਿੰਦੇ ਕਸ਼ਮੀਰੀ ਪੰਡਤਾਂ ਨੂੰ ਜਾਓ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਇੰਨੇ ਬੰਦੇ ਮਾਰਨ ਨਾਲੋਂ, ਇੰਨਾ ਖੂਨ ਡੋਲਣ ਨਾਲੋਂ, ਇੰਨਿਆਂ ਨੂੰ ਮਨਾਉਣ ਨਾਲੋਂ, ਇੰਨਿਆਂ ਦੇ ਪਿੱਛੇ ਪਿੱਛੇ ਭੱਜਣ ਨਾਲੋਂ ਇੱਕ ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਾ ਕੇ ਵੇਖ ਲਓ। ਉਹ ਕਹਿਣ ਲੱਗੇ ਤੇ ਕੰਮ ਹੀ ਬੜਾ ਸੌਖਾ ਹੈ। ਕਿਵੇਂ ਸਤਿਗੁਰੂ ਮਹਾਰਾਜ ਜੀ ਨੇ ਜਾ ਕੇ ਆਪੂ ਗ੍ਰਿਫਤਾਰੀ ਦਿੱਤੀ।